ਮੈਂ ਕੁੜੀਆਂ ਵਿੱਚ ਕਹਾਉਂਦੀ ਸੀ, ਮਨ ਚਾਹੀ ਚੀਜ਼ ਹੰਢਾਉਂਦੀ ਸੀ। ਮੈਂ ਕੁੜੀਆਂ ਵਿੱਚ ਕਹਾਉਂਦੀ ਸੀ, ਮਨ ਚਾਹੇ ਚੀਜ਼ ਹੰਢਾਉਂਦੀ ਸੀ। ਮੈਨੂੰ ਕੱਖੋਂ ਹੌਲੀ ਕਰ ਛੱਡਿਆ, ਹਾਏ ਇੱਕੋ ਗੱਲ ਦੇ ਪਾਲੇ ਨੇ। ਕੁੜੀਆਂ ਵਿੱਚ ਕਦਰ ਘਟਾਤੀ ਵੇ, ਤੇਰੇ ਮਾਹੀਆ ਵੇ ਰੰਗ ਕਾਲੇ ਨੇ। ਮੇਰੀ ਕੁੜੀਆਂ ਵਿੱਚ ਕਦਰ ਘਟਾਤੀ ਵੇ, ਮਾਹੀਆ ਤੇਰੇ ਰੰਗ ਕਾਲੇ ਨੇ। ਉਹ ਰੰਗ ਗੋਰਾ ਕਾਲਾ ਦੋ ਬੱਲੀਏ, ਹੁਣ ਕੁਝ ਨਹੀਂ ਸਕਦਾ ਹੋ ਬੱਲੀਏ। ਉਹ ਰੰਗ ਕਾਲਾ ਗੋਰਾ ਦੋ ਬੱਲੀਏ, ਹੁਣ ਕੁਝ ਨਹੀਂ ਸਕਦਾ ਹੋ ਬੱਲੀਏ। ਜਦੋਂ ਸਾਂਭ ਸਾਂਭ ਕੇ ਰੱਖੀ ਮੈਂ, ਤੇਰੇ ਹਾਣ ਦੀਆਂ ਸਭ ਰੋਣਗੀਆਂ। ਤੇਰੇ ਨਰਮ ਸੁਭਾਅ ਦੇ ਮਾਹੀ ਦੀਆਂ ਤੇਰੇ ਪੇਕੀਂ ਗੱਲਾਂ ਹੋਣਗੀਆਂ। ਤੇਰੇ ਨਰਮ ਸੁਭਾਅ ਦੇ ਕੰਤ ਦੀਆਂ ਤੇਰੇ ਪੇਕੀਂ ਗੱਲਾਂ ਹੋਣਗੀਆਂ। ਦੋਸਤੋ, ਸ਼ੇਅਰ, ਲਾਈਕ, ਕਮੈਂਟ ਕਰਕੇ ਜਰੂਰ ਦੱਸਣਾ ਕਿੱਦਾਂ ਲੱਗਾ। ਬਹੁਤ ਵਧੀਆ ਗੀਤ ਹੈ। ਨਾਲੇ ਸਾਡਾ ਚੈਨਲ ਸਬਸਕ੍ਰਾਈਬ ਕਰਿਓ। Good luck.